ਆਬਾਦਪੁਰੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸੇ ਹੀ ਜਗ੍ਹਾ ਤੋਂ ਜਿਹੜੇ ਵੱਡੇ ਵੱਡੇ ਕਲਾਕਾਰ ਜਿਹੜੇ ਉਹਨਾਂ ਦੇ ਕੋਲੋਂ ਜਿਹੜਾ ਆਸ਼ੀਰਵਾਦ ਲੈ ਕੇ ਜਿਹੜਾ ਉਹ ਵੱਡੇ ਵੱਡੇ ਮੁਕਾਮਾਂ ਦੇ ਉੱਤੇ ਜਿਹੜੇ ਬੈਠੇ, ਹੰਸਰਾਜ ਹੋ ਗਏ, ਸਾਬਰ ਕੋਟੀ ਹੋ ਗਏ।
ਜਦੋਂ master saleem ਦੀ ਮੈਰਿਜ ਹੋਈ ਆ ਤਾਂ ਸਾਡੇ ਨਾਲ ਉਹਨਾਂ ਨੇ ਇਦਾਂ ਦਾ ਰਿਸ਼ਤਾ ਬਣਾ ਲਿਆ ਸੀ ਕਿ ਮੈਨੂੰ ਉਹਨਾਂ ਨੇ ਇੱਕ ਮਿਲਣੀ ਦਵਾਈ ਸੀ ਔਰ ਐਦਾਂ ਮਤਲਬ ਰਿਸ਼ਤਾ ਬਣਾਉਣ ਦਾ ਇੱਕ ਤਰੀਕਾ ਸੀਗਾ। ਮੈਂ ਇਸ ਤਰ੍ਹਾਂ ਦੀ ਸ਼ਖਸੀਅਤ ਜਿਸ ਟਾਈਮ ਇੱਥੇ ਆਇਆ, ਮੈਂ ਨੱਬੇ ਦੇ ਵਿੱਚ ਲਿਆ, ਬਾਨਵੇਂ ਦੇ ਵਿੱਚ ਉਹਨਾਂ ਨੇ ਇੱਥੇ ਇਹ ਪਲਾਟ ਲੈ ਕੇ ਘਰ ਬਣਾਇਆ।
ਤੇ ਇਹ ਜਿਹੜਾ ਘਰ ਤੁਹਾਨੂੰ ਦਿਖਾ ਰਹੇ ਹਾਂ, Puran Shah Koti ਜੀ ਜਿਹੜਾ ਇੱਥੇ ਹੀ ਰਹਿੰਦੇ ਹੁੰਦੇ ਸੀ।
ਇੱਥੇ ਉਹਨਾਂ ਨੇ ਵੀਹ ਜਾਂ ਬਾਈ ਸਾਲ ਇੱਥੇ ਜ਼ਿੰਦਗੀ ਗੁਜ਼ਾਰੀ ਆ, ਉਹ ਕਾਬਲੇ ਤਾਰੀਫ ਸੀਗੀ। ਉਹਦੀ ਕੋਈ ਲਿਮਟ ਨਹੀਂ ਹੈਗੀ ਤਾਰੀਫ ਕਰਨ ਦੀ। ਆਪਣਾ ਸੂਫੀ ਗਾਇਕੀ ਦੇ ਵਿੱਚ ਆਪਣਾ ਨਾਮ ਕਮਾਇਆ। ਉਹਨਾਂ ਦੀ ਸੂਫੀ ਗਾਇਕੀ ਦੇ ਇੰਨੇ ਕੁ ਲੋਕੀ ਕਾਇਲ ਸੀਗੇ ਕਿ ਉਹਨਾਂ ਦੇ ਜਿਹੜੇ ਸ਼ਾਗਿਰਦਾਂ ਦੇ ਵਿੱਚ Hans Raj Hans ਜੀ, ਜਸਵੀਰ ਜੱਸੀ ਜੀ, ਸਾਬਰ ਕੋਟੀ ਜੀ, ਉਹਨਾਂ ਨੇ ਬੜੇ ਵੱਡੇ ਵੱਡੇ ਮੁਕਾਮ ਹਾਸਲ ਕੀਤੇ ਨੇ।
ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਸ ਟਾਈਮ ਅਸੀਂ ਖੜੇ ਆ ਉਸਤਾਦ Puran Shah Koti ਜੀ ਦਾ ਜਿਹੜਾ ਪੁਰਾਣਾ ਜਿਹੜਾ ਘਰ ਆ, ਉੱਥੇ ਇਸ ਟਾਈਮ ਖੜੇ ਆ। ਆਬਾਦਪੁਰੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਇਸੇ ਹੀ ਜਗ੍ਹਾ ਤੋਂ ਜਿਹੜੇ ਵੱਡੇ ਵੱਡੇ ਕਲਾਕਾਰ ਜਿਹੜੇ ਉਹਨਾਂ ਦੇ ਕੋਲੋਂ ਜਿਹੜਾ ਆਸ਼ੀਰਵਾਦ ਲੈ ਕੇ ਜਿਹੜਾ ਉਹ ਵੱਡੇ ਵੱਡੇ ਮੁਕਾਮਾਂ ਦੇ ਉੱਤੇ ਜਿਹੜੇ ਬੈਠੇ, ਹੰਸਰਾਜ ਹੋ ਗਏ, ਸਾਬਰ ਕੋਟੀ ਹੋ ਗਏ। ਤੇ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ। ਪਹਿਲਾਂ ਜਿਹੜਾ ਉਹ ਇਸ ਸਾਈਡ ਜਿਹੜਾ ਪੁਰਾਣਾ ਜਿਹੜਾ ਉਹ ਘਰ ਹੁੰਦਾ ਸੀਗਾ ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹੁਣ ਇੱਥੇ ਜਿਹੜਾ master saleem ਜੀ ਵੱਲੋਂ ਜਿਹੜਾ ਇਹ ਆਪਣਾ ਜਿਹੜਾ ਉਹ ਸਟੂਡੀਓ ਜਿਹੜਾ ਉਹ ਬਣਾਇਆ ਹੋਇਆ, ਇੱਥੇ ਹੀ ਜਿਹੜੀ ਸੰਗੀਤ ਦੀ ਤਲੀਮ ਜਿਹੜੀ ਸਟੂਡੈਂਟ ਨੂੰ ਜਿਹੜੇ ਆ ਉਹ ਦਿੱਤੀ ਜਾਂਦੀ ਆ। ਤੇ ਇਹ ਜਿਹੜਾ ਘਰ ਤੁਹਾਨੂੰ ਦਿਖਾ ਰਹੇ ਆ, Puran Shah Koti ਜੀ ਜਿਹੜਾ ਇੱਥੇ ਹੀ ਰਹਿੰਦੇ ਹੁੰਦੇ ਸੀ। ਬਾਅਦ ਦੇ ਵਿੱਚ ਉਹ ਜਿਹੜਾ ਜਲੰਧਰ ਦੇ ਦਿਓਲ ਨਗਰ ਦੇ ਵਿੱਚ ਜਿਹੜਾ ਉਹ ਸ਼ਿਫਟ ਹੋ ਗਏ ਸੀਗੇ। ਤੇ ਬਿਲਕੁਲ ਉਹਨਾਂ ਦੇ ਸਾਹਮਣੇ ਜਿਹੜੇ ਸਾਡੇ ਅੰਕਲ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਹ ਉਹਨਾਂ ਦੇ ਸਾਹਮਣੇ ਰਹੇ ਆ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਜੀ? ਠੀਕ ਠਾਕ
ਸਰ, ਤੁਸੀਂ ਬਿਲਕੁਲ ਉਹਨਾਂ ਦੇ ਘਰ ਦੇ ਸਾਹਮਣੇ ਰਹਿੰਦੇ ਹੋ ਤੇ ਕਿੱਦਾਂ ਦਾ ਉਹਨਾਂ ਦਾ ਨੇਚਰ ਸੀ, ਕਿਸ ਤਰ੍ਹਾਂ ਦਾ ਸੁਭਾਅ ਸੀ, ਸਾਨੂੰ ਸਾਰਾ ਦੱਸੋ।
ਜੀ। ਮੈਂ ਇਸ ਤਰ੍ਹਾਂ ਦੀ ਸ਼ਖਸੀਅਤ ਜਿਸ ਟਾਈਮ ਇੱਥੇ ਆਇਆ, ਮੈਂ ਨੱਬੇ ਦੇ ਵਿੱਚ ਲਿਆ, ਬਾਨਵੇਂ ਦੇ ਵਿੱਚ ਉਹਨਾਂ ਨੇ ਇੱਥੇ ਇਹ ਪਲਾਟ ਲੈ ਕੇ ਘਰ ਬਣਾਇਆ। ਤੇ ਜਦੋਂ ਤੇ ਇੱਥੇ ਉਹਨਾਂ ਨੇ ਵੀਹ ਜਾਂ ਬਾਈ ਸਾਲ ਇੱਥੇ ਜ਼ਿੰਦਗੀ ਗੁਜ਼ਾਰੀ ਆ, ਉਹ ਕਾਬਲੇ ਤਾਰੀਫ ਸੀਗੀ। ਉਹਦੀ ਕੋਈ ਲਿਮਟ ਨਹੀਂ ਹੈਗੀ ਤਾਰੀਫ ਕਰਨ ਦੀ। ਉਹਨਾਂ ਨੇ ਬਹੁਤ ਜ਼ਿਆਦਾ ਆਪਣਾ ਸੂਫੀ ਗਾਇਕੀ ਦੇ ਵਿੱਚ ਆਪਣਾ ਨਾਮ ਕਮਾਇਆ। ਉਹਨਾਂ ਦੀ ਸੂਫੀ ਗਾਇਕੀ ਦੇ ਇੰਨੇ ਕੁ ਲੋਕੀ ਕਾਇਲ ਸੀਗੇ ਕਿ ਉਹਨਾਂ ਦੇ ਜਿਹੜੇ ਸ਼ਾਗਿਰਦਾਂ ਦੇ ਵਿੱਚ Hans Raj Hans ਜੀ, ਜਸਵੀਰ ਜੱਸੀ ਜੀ, ਸਾਬਰ ਕੋਟੀ ਜੀ, ਉਹਨਾਂ ਨੇ ਬੜੇ ਵੱਡੇ ਵੱਡੇ ਮੁਕਾਮ ਹਾਸਲ ਕੀਤੇ ਨੇ। Puran Shah Koti ਜੀ ਨੂੰ ਕਾਫੀ ਅਵਾਰਡ ਮਿਲੇ ਨੇ ਔਰ ਸੂਫੀ ਗਾਇਕੀ ਦੇ ਵਿੱਚ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਕਮਾਲ ਦਿਖਾਇਆ ਔਰ ਇੰਨੀ ਉਹਨਾਂ ਦੀ ਇੱਕ ਜਜ਼ਬਾਤੀ ਰੂਹ ਸੀਗੀ ਔਰ ਇੰਨਾ ਤਨੋਂ ਮਨੋਂ ਧਨੋਂ ਹਰ ਇੱਕ ਨੂੰ ਪਿਆਰ ਕਰਦੇ ਸੀਗੇ। ਅਸੀਂ ਇੱਥੇ ਰਹਿੰਦੇ ਸੀਗੇ, ਸਾਡੇ ਨਾਲ ਉਹਨਾਂ ਦਾ ਇੱਕ ਬਹੁਤ ਵੱਡਾ ਰਿਸ਼ਤਾ ਸੀਗਾ। ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਕਿ ਸਾਡੇ ਆਪਣੇ ਘਰ ਦੇ ਨੁਮਾਇੰਦੇ ਨੇ। ਔਰ ਅ, ਜਦੋਂ master saleem ਦੀ ਮੈਰਿਜ ਹੋਈ ਆ ਤਾਂ ਸਾਡੇ ਨਾਲ ਉਹਨਾਂ ਨੇ ਇਦਾਂ ਦਾ ਰਿਸ਼ਤਾ ਬਣਾ ਲਿਆ ਸੀ ਕਿ ਮੈਨੂੰ ਉਹਨਾਂ ਨੇ ਇੱਕ ਮਿਲਣੀ ਦਵਾਈ ਸੀ ਔਰ ਐਡਾ ਮਤਲਬ ਰਿਸ਼ਤਾ ਬਣਾਉਣ ਦਾ ਇੱਕ ਤਰੀਕਾ ਸੀਗਾ ਤੇ ਮਿਲਣੀ ਦਵਾਈ ਆਪਣੇ ਬੇਟੇ ਦੇ ਵਿਆਹ ਦੇ ਵਿੱਚ ਤੇ ਮੈਨੂੰ ਮੁੰਦਰੀ ਪਵਾਈ, ਫੁੱਫੜ ਦੀ ਮਿਲਣੀ ਦਵਾਈ ਸੀ। ਤੇ ਅੱਜ ਉਸ ਹਾਲਾਤ ਨੂੰ ਦੇਖਦੇ ਹਾਂ ਕਿ ਜਿਸ ਹਾਲਾਤ ਦੇ ਵਿੱਚ ਉਹ ਗਏ ਨੇ ਇਸ ਸੰਸਾਰ ਦੇ ਵਿੱਚੋਂ, ਤੇ ਇੱਕ ਉੱਥੇ ਜਾ ਕੇ ਕੱਲ ਅਸੀਂ ਜੇ ਦੇਖ ਰਹੇ ਸੀ ਕਿ ਬਹੁਤ ਹਰ ਇੱਕ ਬੰਦੇ ਦੇ ਚਿਹਰੇ ਤੇ ਮਤਲਬ ਇੱਕ ਅ- ਅਲੱਗ ਜਿਹੀ ਭਾਵਨਾ ਸੀਗੀ ਔਰ ਦੱਸਣ ਨੂੰ ਤਾਂ ਬਹੁਤ ਕੁਝ ਹੈਗਾ। ਉਹਨਾਂ ਦੀ ਲਾਈਫ ਦੇ ਵਿੱਚ ਉਹਨਾਂ ਨੇ ਬਹੁਤ ਕੁਝ, ਬਹੁਤ ਮੁਕਾਮ ਹਾਸਲ ਕੀਤੇ। ਉਹਨਾਂ ਦੇ ਜਿੰਨੇ ਸ਼ਾਗਿਰਦ ਨੇ, ਉਹਨਾਂ ਨੇ ਬੜੇ ਮੁਕਾਮ ਹਾਸਲ ਕੀਤੇ। Hans Raj Hans ਜੀ ਪਾਰਲੀਮੈਂਟ ਮੈਂਬਰ ਰਹੇ ਨੇ ਤੇ ਉਸ ਤੋਂ ਬਾਅਦ ਅੱਜ ਵੀ ਉਹ ਗਾਇਕੀ ਦੇ ਵਿੱਚ ਅ, ਕਾਫੀ ਅੱਗੇ ਉਹ ਪਹੁੰਚੇ ਨੇ। ਸੋ ਮੈਂ Puran Shah Koti ਜੀ ਨੂੰ ਆਪਣੇ ਤਨੋਂ ਮਨੋਂ ਧਨੋਂ ਆਪਣੇ ਪਰਿਵਾਰ ਵੱਲੋਂ, ਸਾਰਿਆਂ ਵੱਲੋਂ ਸ਼ਰਧਾਂਜਲੀ ਭੇਟ ਕਰਦਾ ਔਰ ਉਹਨਾਂ ਦੀ ਵਿਛੜੀ ਹੋਈ ਆਤਮਾ ਨੂੰ ਅ, ਪ੍ਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਤੇ ਮੈਂ ਅਰਦਾਸ ਕਰਦਾ ਕਿ ਉਹਨਾਂ ਦੇ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਦੇ ਜਿੰਨੇ ਸ਼ਾਗਿਰਦ ਨੇ ਉਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ।
ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹੀ ਘਰ ਆ ਜਿੱਥੇ ਵੱਡੇ ਵੱਡੇ ਸਿੰਗਰ ਜਿਹੜੇ ਆਬਾਦਪੁਰੇ ਦੇ ਵਿੱਚ ਆ ਕੇ ਜਿਹੜੀ ਉਹ ਤਲੀਮ ਲੈਂਦੇ ਸੀ। ਹੰਸਰਾਜ ਹੋ ਗਏ, ਸਾਬਰ ਕੋਟੀ ਸਾਹਿਬ ਹੋ ਗਏ, ਜਸਵੀਰ ਜੱਸੀ ਹੋ ਗਏ ਤੇ ਕਾਫੀ ਜਿਹੜੇ ਵੱਡੇ ਕਲਾਕਾਰ ਸੀਗੇ। ਇਹੀ ਘਰ ਜਿਹੜਾ ਆਬਾਦਪੁਰੇ ਦੇ ਵਿੱਚ ਆ, ਇਹੀ ਘਰ ਦੇ ਵਿੱਚ ਉਹ ਆ ਕੇ ਜਿਹੜੀ Puran Shah Koti ਉਸਤਾਦਾਂ ਦੇ ਉਸਤਾਦ ਜਿਹੜੇ ਸੀਗੇ, ਇਸੇ ਹੀ ਘਰ ਦੇ ਵਿੱਚ ਆ ਕੇ ਜਿਹੜਾ ਉਹ ਉਹ ਤਲੀਮ ਜਿਹੜਾ ਹਾਸਲ ਕਰਦੇ ਸੀਗੇ। ਕੈਮਰਾਮੈਨ ਮਿੰਕੂ ਅਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।